ਇਹ ਜੀ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੈ ਜਿਹੜਾ ਆਪਾਂ ਯੁੱਧ ਨਸ਼ਿਆ ਵਿਰੋਧ ਚਲਾਇਆ ਉਹਦੇ ਵਿੱਚ ਸੰਗਰੂਰ ਪੁਲਿਸ ਜਿਹੜੀ ਮੋਰੀ ਬਣੀ ਸੀ ਆਪਾਂ ਪਹਿਲਾਂ ਵੀ ਇੱਕ ਰੈਕਟ ਪਰਦਾ ਫਾਸ਼ ਕੀਤਾ ਸੀ ਜਿਹਦੇ ਵਿੱਚ ਜਮਾਨਤੀਏ ਜਿਹੜੇ ਜਾਲੀ ਜਮਾਨਤੀਏ ਖੜੀ ਕਰਾ ਕੇ ਜਿਹੜੇ ਨਸ਼ਿਆਂ 'ਚ ਆਪਾਂ ਬੰਦੇ ਅੰਦਰ ਕਰਦੇ ਉਹਨਾਂ ਦੀ ਬੇਲਾ ਕਰਾ ਦਿੰਦੇ ਸੀ ਇਦਾਂ ਦਾ ਇੱਕ ਹੋਰ ਗ로우 ਸਾਡੇ 'ਤੇ ਕਾਬੂ ਆਇਆ ਇਹ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਲ ਸਾਹਿਬ ਦੇ ਦਿਸ਼ਾ ਨਿਰਦੇਸ਼ੇਟ ਸਾਡੇ ਡੀਐਸਪੀ ਸੁਖਦੇਵ ਜੀ ਤੇ ਸਾਡੇ ਐਸਐਚਓ ਸਿਟੀ 1 ਅਵਤਾਰ ਜੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ ਵਿੱਚ ਜੀ ਇਹਨਾਂ ਦਾ ਜਦੋਂ ਇਹਨਾਂ ਨੂੰ ਇਤਲਾਹ ਮਿਲੀ ਵੀ ਰਾਜਵੀਰ ਸਿੰਘ ਹਰਦੀਪ ਸਿੰਘ ਤੇ ਸੁਖਵਿੰਦਰ ਸਿੰਘ ਇਹਦਾ ਦਾ ਇੱਕ ਗਿਰੋਹ ਚਲਾ ਰਹੇ ਹੈ ਜਿਹਦੇ ਵਿੱਚ ਜਾਲੀ ਜ਼ਮਾਨਤੀ ਉਹਨਾਂ ਦੇ ਆਧਾਰ ਕਾਰਡ ਫੋਰਜ ਕਰਕੇ ਉਹਨਾਂ ਨੂੰ ਜਾਲੀ ਬੰਦੇ ਖੜੇ ਕਰਕੇ ਪ੍ਰਾਪਰਟੀ ਐ ਤਸਦੀਕ ਕਰਾ ਕੇ ਅੱਗੇ ਜ਼ਮਾਨਤਾ ਕਰਾ ਰਹੇ ਇਹਨਾਂ ਨੇ ਬਣਦੀ ਕਾਰਵਾਈ ਅਮਲ 'ਚ ਲਿਆਂਦੇ ਮੁਕੱਦਮਾ ਨੰਬਰ 112 ਅੰਡਰ ਧਾਰਾ 318 4 338 336 3 342 3192 622 BNS थाना सिटी 1 ਵਿੱਚ ਰਜਿਸਟਰ ਕੀਤਾ ਗਿਆ ਜਦੋਂ ਇਹਨਾਂ ਨੇ ਅੱਗੇ ਤਫ਼ਤੀਸ਼ ਵਧਾਈ ਤੇ ਇਹਨਾਂ ਨੂੰ ਪਤਾ ਲੱਗਾ ਵੀ ਇਸ ਗਰੋਹ ਦੇ ਕੱਲੇ ਇਹੀ ਮੈਂਬਰ ਨਹੀਂ ਇਹਦੇ ਵਿੱਚ 6 ਹੋਰ ਮੈਂਬਰ ਹਨ ਉਹਨਾਂ 6 ਮੈਂਬਰਾਂ ਨੂੰ ਕਿਸੇ ਨੂੰ ਖੰਨੇ ਤੋਂ ਅਰੈਸਟ ਕੀਤਾ ਕਈ ਮੈਂਬਰ ਇਹਨਾਂ ਦੇ ਆਲਰੇਡੀ ਜੇਲ੍ਹ 'ਚ ਸੀ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਤੇ ਕਰਦੇ ਕਰਦੇ ਕੜੀ ਅੱਗੇ ਤੋਂ ਅੱਗੇ ਜੁੜਦੀ ਹੋਈ ਇਹਨਾਂ ਨੇ ਕੁੱਲ ਇਹਦੇ ਵਿੱਚ ਜੀ 8 ਬੰਦੇ ਅਰੈਸਟ ਕੀਤੇ ਇੱਕ ਅਰੈਸਟ ਕਰਨਾ ਜੀ ਬਾਕੀ ਹੈ ਇਹਨਾਂ ਇਹਨਾਂ ਤੋਂ ਬਰਾਮਦਗੀ ਦੀ ਜਿਹੜਾ ਮਟੀਰੀਅਲ ਨਾਲ ਇਹ ਫੋਰਜ ਕਰਦੇ ਸੀਗੇ ਆਧਾਰ ਕਾਰਡ ਜਿਵੇਂ ਕਿ CPU LCD ਮਾਊਸ ਪ੍ਰਿੰਟਰ ਇਹਨਾਂ ਤੋਂ ਵਕ ਵਕ ਉਹ ਰਿਕਵਰੀਆਂ ਹੋਈਆਂ ਇਹਨਾਂ ਤੋਂ ਮੋਬਾਈਲ ਫੋਨ ਵੀ ਇਹਨਾਂ ਦੇ ਬਰਾਮਦ ਕੀਤੇ ਗਏ ਆ ਬਾਕੀ ਜੀ ਇਹਨਾਂ ਦੀ ਪੁੱਛਗੀਆਂ ਜਾਰੀ ਆ ਪਰ ਰਿਮਾਂਡ ਲਿਆ ਤੇ ਫਰਦਰ ਜਿਹਣਾ ਜਿਹਣਾ ਦਾ ਵੀ ਰੋਲ ਆਏਗਾ ਇਹਦੇ ਵਿੱਚ ਜੋ ਜੋ ਇਨਵੋਲਡ ਹੈ ਨਾ ਦੀ ਜਾਲੀ ਦਸਤਾਵੇਜ਼ ਬਣਾਣ ਚ ਉਹਨਾਂ ਨੂੰ ਆਪਾਂ ਜੀ ਫਰਦਰ ਨਾਮਿਨੇਟ ਕਰਕੇ ਵੀ ਅਗੇਰੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ ਕਿ ਹੁਣ ਤੱਕ ਕਿੱਥੇ ਕਿੱਥੇ ਜ਼ਮਾਨਤਾ ਦੇ ਰਹੇ ਨੇ ਕਿ ਪਹਿਲੇ ਸੰਗਰੂਰ ਜਿੱਥੇ ਨੇ ਸੰਗਰੂਰ ਇਹ ਇਹ ਜੀ ਸੰਗਰੂਰ ਜ਼ਿਲ੍ਹੇ ਚ ਤਾਂ ਇਹਨਾਂ ਨੇ ਦਿੱਤੀਆਂ ਹੀ ਹੈ ਇਸ ਤੋਂ ਇਲਾਵਾ ਜਿਹੜੇ ਨਾਲ ਦੇ ਜ਼ਿਲ੍ਹੇ ਪਟਿਆਲਾ ਮੁਹਾਲੀ ਰਾਜਪੁਰਾ ਅੱਛਾ ਫਿਰ ਇਹਨਾਂ ਨੇ ਬਰਨਾਲੇ ਸਾਈਡ ਖੰਨੇ ਸਾਈਡ ਹਰ ਕਿਤੇ ਜ਼ਮਾਨਤਾ ਦਿੱਤੀ ਹੈ ਤੇ ਇਹ ਬੇਸਿਕਲੀ ਬਹੁਤ ਵੱਡਾ ਗਰੋ ਹੈ ਜੋ ਪੂਰੇ ਪਹਿਨ ਪੰਜਾਬ ਲੈਵਲ ਤੇ ਆਪਰੇਟ ਕਰ ਰਿਹਾ ਹੈ ਇਸ ਲਈ ਇਹਨਾਂ ਦਾ ਫੜਿਆ ਜਾਣਾ ਇੱਕ ਵੱਡੀ ਉਪਲਬਧੀ ਹੈ ਜੀ ਹੁਣ ਤੱਕ ਜੀ ਇੱਕ ਡਿਊਰਿੰਗ ਸਾਡੀ ਇਨਵੈਸਟੀਗੇਸ਼ਨ ਇਹਨਾਂ ਨੇ 40 ਕੁ ਜਮਾਨਤਾ ਸਾਡ ਨੂੰ ਮੰਨੀਆਂ ਵੀ ਆਪਾਂ 40 ਦੇ ਚੁੱਕੇ ਆਂ ਬਾਕੀ ਇੰਨੀਆਂ ਕੁ ਜਮਾਨਤਾ ਕਰਾ ਚੁੱਕੇ ਵੀ ਇਹਨਾਂ ਨੂੰ ਆਪ ਵੀ ਨਹੀਂ ਯਾਦ ਇਹ ਫਰਦਰ ਜਦੋਂ ਆਪਾਂ ਰਿਕਾਰਡ ਦੀ ਕੋਕ ਕਰਾਂਗੇ ਵੀ ਇਦਾਂ ਦੀ ਫੋਟੋਆਂ ਦੇ ਕਿਹੜੇ ਕਿਹੜੇ ਬੰਦੇ ਖੜੇ ਹੋਏ ਆਂ ਤੇ ਤਦ ਸਾਨੂੰ ਇਹਦੇ ਬਾਰੇ ਹੋਰ ਕਲੈਰਿਟੀ ਹੋਏ ਕਿੰਨਾ ਚਾਰਜ ਕਿੰਨਾ ਕਰ ਦਿੱਤਾ ਸੀ ਇਹ ਜੀ ਹਰੇਕ ਜ਼ਮਾਨਤ ਦਾ 30 ਤੋਂ 50 ਹਜ਼ਾਰ ਦੇ ਵਿੱਚ ਇਹ ਚਾਰਜ ਕਰਦੇ ਸੀ ਜਿਹੜੇ ਦੋਸ਼ੀਆਂ ਨੂੰ ਉਹਨਾਂ ਦੇ ਪਾਰਟੀਆਂ ਹੁੰਦੀਆਂ ਸੀ ਇਹ ਨੈਟਵਰਕ ਕਿੱਦਾਂ ਬਣਾਉਂਦੇ ਸੀ ਕਿਉਂਕਿ ਜਿਸ ਦੇ ਪਟਿਆਰੇ ਵੀ ਦਿੱਤੇ ਨੇ ਜਾਂ ਹੋਰ ਜਿਨ੍ਹਾਂ ਨੇ ਵੀ ਦਿੱਤੇ ਨੇ ਇਹ ਕਿਸ ਤਰ੍ਹਾਂ ਇੱਕ ਉੱਤੇ ਸੰਪਰਕ ਇਹ ਜੀ ਪ੍ਰਾਈਮਰ ਫੇਸ ਹੀ ਇਹ ਇਦਾਂ ਕਰਦੇ ਸੀ ਵੀ ਪਹਿਲਾਂ ਤਾਂ ਜਾਲੀ ਦਸਤਾਵੇਜ਼ ਤਿਆਰ ਕਰਦੇ ਸੀ ਉਹਨਾਂ ਦਾ ਇਹਨਾਂ ਦਾ ਨੈਟਵਰਕ ਸੀ ਕਿ ਇਹਨਾਂ ਨੇ ਬੰਦਾ ਰੱਖਿਆ ਹੋਇਆ ਸੀ ਜਿਹੜਾ ਇਹਨਾਂ ਦੇ ਆਧਾਰ ਪ੍ਰਿੰਟ ਕਰਦਾ ਸੀ ਜੋ ਖੰਨੇ ਦਾ ਬੰਦਾ ਤੇ ਇੱਕ ਤਾਂ ਫੋਰਜ ਕਰਦੇ ਸੀ ਇਹ ਕਿਹਨਾਂ ਦੀ ਉਹ ਟੀਮ ਸੀ ਇਹ ਕਿਹਨਾਂ ਦੀ ਟੀਮ ਉਹ ਸੀ ਜਿਹੜੇ ਕਿ ਲਾਈਜ਼ਨ ਕਰਦੇ ਸੀ ਵਕੀਲਾਂ ਨਾਲ ਹੁਣ ਉਹ ਉਹਨਾਂ ਦੇ ਮੁੰਸ਼ੀਆਂ ਤੱਕ ਲਾਈਜ਼ਨ ਹੈ ਜਾਂ ਕਿਸੇ ਹੋਰ ਤੱਕ ਲਾਈਜ਼ਨ ਉਹਦੀ ਆਪਾਂ ਤਫ਼ਤੀਸ਼ ਅੱਗੇ ਕਰ ਰਹੇ ਹਾਂ ਵੀ ਜੇ ਮੁੰਸ਼ੀਆਂ ਨਾਲ ਇਹਨਾਂ ਦੀ ਸਾੰਡ ਗਾਂਟ ਹੈ ਤੇ ਉਹਦੇ ਥਰੂ ਹੀ ਇਹ ਅੱਗੇ ਆਪਣਾ ਚੈਨਲ ਚਲਾਉਂਦੇ ਸੀ ਉਹ ਆਪਾਂ ਇਨਵੈਸਟੀਗੇਸ਼ਨ ਤੇ ਲਿਆ ਕੇ ਜਿਹੜਾ ਵੀ ਰੋਲ ਕਲੀਅਰ ਸਾਨੂੰ ਆਇਆ ਆਪਾਂ ਜ਼ਰੂਰ ਨਾਮਿਨੇਟ ਕਰਾਂਗੇ ਇਹ ਪਤਾ ਕਿਸ ਤਰ੍ਹਾਂ ਲੱਗਿਆ ਜੀ ਕਿ ਇਤਨਾ ਜਾਲੀ ਜਮਾਂਦਾਰ ਕੋਈ ਸ਼ਿਕਾਇਤ ਆਈ ਸੀ ਜਾਂ ਕੋਈ ਜੀ ਸਾਡੇ ਐਸ ਐਚ ਓ ਸਾਹਿਬ ਦੀ ਕਾਰਗੁਜ਼ਾਰੀ ਹੈ ਜੀ ਇਹਨਾਂ ਨੂੰ ਇਤਲਾਹ ਮਿਲੀ ਸੀ ਤੇ ਇਹਨਾਂ ਨੇ ਉੱਤੇ ਬਣਦੀ ਕਾਰਵਾਈ ਕੀਤੀ ਸੀ ਕਿੰਨੇ ਵਾਰ ਇਦੇ ਵਿੱਚ ਇੱਕ ਨੰਬਰਦਾਰ ਕਾਂਜਲੀ ਪਿੰਡ ਦਾ ਸੀ ਮੰਜੀ ਇਹ ਗੁਰਦੀਪ ਸਿੰਘ ਉਰਫ ਨੰਬਰਦਾਰ ਵਾਸੀ ਕਾਂਜਲਾ ਹਾਂਜੀ ਜੇ ਨੰਬਰਦਾਰ ਹੀ ਹੈ ਤਾਂ ਸਰਜੀਤ ਸਿੰਘ ਜਿੱਦ ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਤੇ ਹੁਣ ਕਿੰਨੇ ਕਦੋਂ ਦੋ ਕੁ ਮਹੀਨੇ ਹੋ ਗਏ ਦੋ ਕੁ ਮਹੀਨੇ ਹੋ ਗਏ ਅੱਛਾ ਕਿੰਨੇ ਪੈਸੇ ਲੈਂਦੇ ਕਿ ਕਾਰਡ ਤਿਆਰ ਕਰਦੇ ਕੀ ਕੀ ਕਰਦੇ ਤੁਸੀਂ ਇੱਥੇ ਕਾਰਡ ਨਹੀਂ ਸਰ ਤਿਆਰ ਕਰੀ ਏਪੀ ਦੇ ਦੇ ਕਹਾ ਪੇ ਦੰਦੇ ਦੇ ਅੱਛਾ ਕੀ ਕਾਰਡ ਜੀ ਅੱਛਾ ਹਾਂਜੀ ਤੇ ਤੁਸੀਂ ਉਹਨੂੰ ਐਡਿਟ ਵੀ ਕਰਦੇ ਸੀ ਨਹੀਂ ਮੈਂ ਨਹੀਂ ਕਰਦਾ ਅੱਗੇ ਬੰਦਾ ਕਰਦਾ ਉਹ ਕੌਣ ਸੀ ਉਹ ਮੋਗੇ ਦਾ ਜੀ ਅੱਛਾ ਕਿੰਨੇ ਪੈਸੇ ਲੈਂਦੇ ਤੁਸੀਂ ਇੱਕ ਸਾਰਾ ਉਸ ਕਰਦੇ 1000 ਰੁਪਏ ਲੈਂਦੇ ਜੀ 1000 ਬਿਕਗੇ ਤਾਂ ਹਾਂਜੀ ਅੱਛਾ ਹੁਣ ਤੱਕ ਕਿੰਨੇ ਕ ਕਰਦੇ 10 12 ਕਰੇ 10 12 ਜੀ ਅੱਛਾ ਹੁਣ ਹੈ ਕੋਈ ਪਿਛਤਾਵਾ ਕੀ ਗਲਤੀ ਕੰਮ ਕਿਤੇ ਹਾਂਜੀ ਜਦੋਂ ਕਰਦੇ ਹੋ ਵੀ ਗਲਤ ਕੰਮ ਹੋ ਰਿਹਾ ਹੈ ਹਾਂਜੀ ਹਾਂ ਜੀ ਇਹ ਵੀ ਤੁਸੀਂ ਕਰਦੇ ਰਹੇ ਜੀ ਪਤਾ ਨਹੀਂ ਬਾਹ ਇਹਨਾਂ ਦੇ ਉਹ ਆ ਗਏ ਇਹਨਾਂ ਨੇ ਲਾਲਚ ਚ ਜਾ ਕੇ ਕੀ ਲਾਲਚ ਚ ਜਾ ਕੇ ਕੰਮ ਕੀਤਾ ਇਹ ਇਹਨਾਂ ਨੇ ਕਰਾ ਲਿਆ ਜੀ ਕਿ ਤੁਸੀਂ ਇਹਦੇ ਲਾਲਚ ਚ ਜਾ ਕੇ ਕੰਮ ਕੀਤਾ ਨਹੀਂ ਨਹੀਂ ਇਹਨਾਂ ਨੇ ਸਰ ਕਰਾ ਲਿਆ ਉਹ ਵਾਹਾਂ ਤੋਂ ਵੀ ਭੇਜ ਦੋ ਉਹਨੂੰ ਜੀ ਮੈਂ ਉਹਨੂੰ ਭੇਜ ਤੇ ਇਹਨਾਂ ਨੇ ਤਾਂ ਕਰਾ ਲਿਆ ਲਾਲਚ ਦਾ ਤੁਸੀਂ ਵੀ ਆਏ ਨਾ ਪਹਿਲਾਂ ਹਾਂਜੀ ਹਾਂਜੀ ਨਾ ਵੀ ਲਾਲਚ ਚ ਜਾ ਕੇ ਕੰਮ ਕੀਤਾ ਹਾਂਜੀ ਹਾਂਜੀ ਕੁੜਕੋ ਲੋਕਾਂ ਨੂੰ ਮੋਰਾਂ ਵੀ ਪੜੀ ਆ ਜੀ ਜਾਲੀ ਖੰਨਾ ਹੈ ਹਾਂਜੀ ਹਾਂਜੀ ਕਿਹਦੀ ਕਿਹਦੇ ਮੋਰਾਂ ਸੀਗੀਆਂ ਇੱਕੇ ਦੀ ਸਾਰਾ ਕਿਹਦੀ ਉਹ ਸਾਰਾ ਐਫ ਆਰ ਆਈ ਚ ਦਰਜ ਹੈ ਨਹੀਂ ਕਿਹਦੀ ਮੋਰ ਸੀ ਤੁਹਾਨੂੰ ਪਤਾ ਨਹੀਂ ਨਹੀਂ ਜੀ ਐਫ ਆਰ ਆਈ ਉਹ ਕਿੱਥੋਂ ਤਿਆਰ ਕਰਾਈ ਸੀ ਤੁਸੀਂ ਉਹ ਉੱਥੇ ਹੀ ਮੋਗੇ ਤੋਂ ਹੀ ਹੋਈ ਸੀ ਇਹ ਸਾਰਾ ਕੰਮ ਮੋਗੇ ਤੋਂ ਹੋ ਕੇ ਅੰਦਰ ਤੋਂ ਹਾਂਜੀ